ਗੇਂਦ ਹੈ ਸਰੇਆਮ ਇੱਥੇ ਕੋਈ ਗੁਰਮੇਲ ਸਿੰਘ ਖਿਆਲੇ ਦਾ ਤੇ ਨਾਹਰ ਸਿੰਘ ਦਾ ਕੋਈ ਉਹ ਆਪਣਾ ASI ਹੈ, ਉਸ ਨੇ ਆਪਣੇ ਭਾਈਚਾਰੇ ਦੇ ਨਾਲ ਸਰੇਆਮ ਧੱਕਾ ਕੀਤਾ ਹੈ। ਉਹ ਜਗ੍ਹਾ ਹੈ ਜਿਹੜੀ ਕਿਸੇ ਦਾ, ਉਹ ਜਗ੍ਹਾ ਧੱਕੇ ਦੇ ਨਾਲ ਰੋਕੀ ਬੈਠੇ ਹੈ, ਉਹਦੇ ਵਿੱਚ ਭਰਤ ਵੀ ਪਾਈ ਹੈ, ਉਹ ਵੀ ਪੁਲਿਸ ਨੂੰ ਦੱਸਿਆ। ਉੱਥੇ ਕਿਸੇ ਦਾ ਗਾਲਾਂ ਵੀ ਦਿੱਤੀਆਂ ਇਹਨਾਂ ਦੇ ਹੁੰਦੇ, DSP ਦੇ ਹੁੰਦੇ, ਉਹ ਵੀ ਪਰਚਾ ਬਣਦਾ ਹੈ। ਤੇ ਉਹ ਸਪਰੇਅ ਦੀ ਇੱਕ ਸੀਸੀ ਚੱਕਦਾ ਉਹਦਾ ਭਤੀਜਾ, ਉਹ ਵੀ ਪਰਚਾ ਬਣਦਾ ਹੈ। ਪਹਿਲਾਂ ਉਹ ਜਿਹੜਾ ਸਾਡਾ ਬੰਦਾ ਕੁੱਟਿਆ ਹੈ, ਉਹਦੀ FIR ਦਰਜ ਹੋਈ ਹੋਈ ਆ ਰੇ, ਉਹਦੇ ਉੱਤੇ ਅਜੇ ਤੱਕ 4 ਮਹੀਨੇ ਬੀਤ ਚੁੱਕੇ, ਕੋਈ ਕਾਰਵਾਈ ਨਹੀਂ ਕਰੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਦੋਸ਼ੀ ਨੂੰ ਮਿਲਦੀ ਸਜ਼ਾ ਮਿਲਣੀ ਚਾਹੀਦੀ।
ਪੁਲਿਸ ਪ੍ਰਸ਼ਾਸਨ ਜਿਹੜੀ ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਇਮਾਨਦਾਰ ਹਾਂ, ਅੱਜ ਉਹ ਚਿੱਟਾ ਨੰਗਾ ਨਾਚ ਤੁਹਾਡੇ ਸਾਹਮਣੇ ਹੈ ਵੀ ਦੋਸ਼ੀ ਹਲੇ ਤੱਕ ਬਾਹਰ ਫਿਰਦਾ ਹੈ ਤੇ ਪੁਲਿਸ ਪ੍ਰਸ਼ਾਸਨ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ। ਇਸ ਲਈ ਜਦੋਂ ਸਾਡਾ ਨੱਕ ਤੋਂ ਚੋ ਕੇ ਮੂੰਹ ਦੇ ਵਿੱਚ ਪੈਣ ਲੱਗਿਆ ਤਾਂ ਸਾਨੂੰ ਮਜਬੂਰਨ ਹੋ ਕੇ ਜਿਹੜਾ ਉਹ ਇਹ ਧਰਨਾ ਲਾਉਣਾ ਪੈ ਗਿਆ। ਸਾਡਾ ਕੋਈ ਸ਼ੌਂਕ ਨਹੀਂ ਹੈਗਾ, ਸਾਡੀ ਮਜਬੂਰੀ ਹੈ। ਇਸ ਲਈ ਅਸੀਂ ਤਾਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਤੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਵੀ, ਵੀ ਇਹਦੇ ਜਿਹੜਾ ਦੋਸ਼ੀ ਤੇ ਬਣਦੀ ਕਾਰਵਾਈ ਕਰੋ। ਬਹੁਤ ਧੰਨਵਾਦ।
ਧਰਨਾ ਤਾਂ ਇਸ ਮਸਲੇ ਦੇ ਵਿੱਚ ਹੈ, ਜਿਹੜਾ ਗੁਰਮੇਲ ਸਿੰਘ ASI ਹੈ, ਮੇਰੇ ਉਹ ਸੱਟਾਂ ਮਾਰ ਗਿਆ ਸੀਗਾ, ਮਤਲਬ ਕਿ ਮੇਰੇ ਸਿਰ ਦੇ ਵਿੱਚ ਵੀ ਕਾਫੀ ਸੱਟਾਂ ਸੀਗੀਆਂ, ਮੇਰੀ ਜਾੜ ਨਿਕਲ ਗਈ ਸੀ ਤੇ ਮਤਲਬ ਕਿ ਪੁਲਿਸ ਨੇ ਉਦੋਂ FIR ਦਰਜ ਹੋ ਗਈ ਸੀ, ਉਹਦੇ ਉੱਤੇ ਪਰਚਾ ਬਣਦਾ ਗਾ ਤੇ ਹੁਣ ਪੁਲਿਸ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ, ਮਤਲਬ ਕਿ ਉਹਦਾ ਸਾਥ ਦੇ ਰਹੀ ਹੈ। ਅੱਜ 4 ਮਹੀਨੇ ਬੀਤ ਗਏ, ਸਾਨੂੰ ਕੋਈ ਵੀ ਮਤਲਬ ਕਿ ਉਹਦਾ ਕੋਈ ਸਾਨੂੰ ਇਨਸਾਫ ਨਹੀਂ ਦੇ ਰਹੀ ਪੁਲਿਸ। ਅਸੀਂ ਡੇਲੀ ਇੱਥੇ ਆਉਂਦੇ ਹਾਂ, ਪੁਲਿਸ ਕਹਿੰਦੀ ਹੈ ਕਾਰਵਾਈ ਕਰਦੇ ਹਾਂ, ਪਰ ਕੋਈ ਵੀ ਉਹਦਾ ਕੋਈ ਸਿੱਟਾ ਨਹੀਂ ਨਿਕਲਦਾ। ਪੁਲਿਸ ਉਹਦਾ ਜੱਕ ਕੇ ਸਾਥ ਦੇ ਰਹੀ ਹੈ, ਪ੍ਰਸ਼ਾਸਨ ਉਹਦਾ ਉਹਦੇ ਨਾਲ ਸਾਥ ਦੇ ਰਿਹਾ ਵੀ ਉਹ ਤੇ ਕੋਈ ਕਾਰਵਾਈ ਨਹੀਂ, ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਅੱਜ ਧਰਨਾ ਲਾਇਆ ਗਿਆ, ਕਿਸੇ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੈ? ਕੀ ਵਿਸ਼ਵਾਸ?
ਹਾਂਜੀ, ਹੋਈ ਸੀਗੀ ਸਰ ਗੱਲ, ਸਵੇਰੇ ਹੋਈ ਸੀ। ਉਹ ਕਹਿੰਦੇ ਸੀ ਵੀ ਤੁਹਾਡਾ ਉਹ ਕਰ ਦਾਂਗੇ, ਪਰ ਹਾਲੇ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਿਆ ਜੀ। ਉੱਥੇ ਹੀ ਖੜੀ ਹੈ ਜੀ ਗੱਲ।
ਕੀ ਕਰੋਗੇ ਫਿਰ ਜੇ ਕੋਈ ਕਾਰਵਾਈ ਨਾ ਹੋਈ ਤਾਂ?
ਉਹ ਫਿਰ ਅਗਲੇ ਦੀ ਕਾਰਵਾਈ ਅਸੀਂ ਹਾਲੇ ਦੇਖਦੇ ਹਾਂ 5-7 ਮਿੰਟਾਂ ਦੇ ਵਿੱਚ, ਜਿਵੇਂ ਵੀ ਕੋਈ ਮਤਲਬ ਕਿ ਸਾਡਾ ਰਾਏ ਹੋਈ ਸਾਰਿਆਂ ਦੀ, ਉਸ ਹਿਸਾਬ ਨਾਲ ਦੇਖਦੇ ਹਾਂ ਕੀ ਬਣੂਗਾ।
ਉਹਦੇ ਮੁਤਾਬਕ ਚਾਰ ਮੁਲਜ਼ਮ ਆ, ਇੱਕ ਰਸ਼ਪਿੰਦਰ ਸਿੰਘ ਰਹਿੰਦਾ ਸੀਗਾ, ਉਹ ਅਸੀਂ ਨਾਮਜ਼ਦ ਕਰ ਦਾਂਗੇ ਅੱਜ। ਜਿਹੜਾ ਹੈਗਾ ਇਸ ਤੇ ਗੁਰਮੇਲ ਸਿੰਘ, ਉਹਦਾ ਥੋੜ੍ਹਾ ਤੋਂ ਹਫ਼ਤੇ ਦਾ ਟਾਈਮ ਲੈਂਦੇ ਹਾਂ, ਹਫ਼ਤੇ ਦੇ ਉਹਦੇ ਰਿਸਕ ਪਾ ਦਾਂਗੇ। ਬਾਕੀ ਜਿਹੜੀ ਹੈਗੀ ਆਪਣੇ ਬਾਅਦ ਚੋਂ ਮਿੱਟੀ ਵਾਲਾ ਮਸਲਾ ਹੈਗਾ, ਉਹਦੇ ਜੋ ਕਾਰਵਾਈ ਬਣਦੀ ਹੈ ਕਾਨੂੰਨ ਮੁਤਾਬਕ ਉਹ ਅਸੀਂ ਕਾਰਵਾਈ ਕਰ ਦਾਂਗੇ।